ਸਣੀ, ਮੈਂ ਕਿੰਨੇ ਦਿਨਾਂ ਤੋਂ ਦੇਖੀ ਜਾਨੀ, ਤੂੰ ਚੁੱਪਚਾਪ ਹੀ ਰਹਿਣਾ ਵਾ, ਨਾ ਕੋਈ ਪੁੱਛਦਾ ਤੇ ਨਾ ਕੋਈ ਦੱਸਦਾ।
ਯਾਰ, ਮੈਨੂੰ ਨਾ ਤੇਰੇ ਨਾਲ ਕੁਝ ਕੁ ਗੱਲਾਂ ਦਾ ਗਿਲਾ ਵਾ। ਯਾਰ, ਥੋੜੇ ਦਿਨਾਂ ਤੋਂ ਨੋਟ ਕਰੀ ਜਾਂਦਾ ਮੈਂ, ਤੂੰ ਮੈਨੂੰ ਬਦਲੀ ਬਦਲੀ ਲੱਗਦੀ ਆ।
ਤੇ ਬਦਲਣਾ ਹੀ ਆ, ਮੇਰੀ ਫੇਅਰ ਲਵਲੀ ਤਾਂ ਮੁੱਕੀ ਪਈ ਆ। ਨਾ ਲਿਆ ਕੇ ਦਿੰਨਾ, ਕਿੰਨੇ ਦਿਨ ਹੋ ਗਏ ਕਹਿੰਦੀ ਨੂੰ।
ਫੇਅਰ ਲਵਲੀ ਨਾਲ ਤਾਂ ਨਹੀਂ ਕੱਲੀ ਨਾ ਕੁਛ ਹੁੰਦਾ, ਨਹਾਉਣ ਵੀ ਹੁੰਦਾ। ਸਿਮਰਨ।
ਹਾਂਜੀ।
ਮੇਰੀ ਗੱਲ ਸੁਣੋ, ਤੁਹਾਨੂੰ ਦਾੜੀ ਵਾਲੇ ਮੁੰਡੇ ਪਸੰਦ ਆ ਕਿ ਕਲੀਨ ਸ਼ੇਵ?
ਮੈਨੂੰ ਦਾੜੀ ਵਾਲੇ।
ਇਹਦਾ ਮਤਲਬ ਮੈਂ ਦਾੜੀ ਵੱਡੀ ਕਰ ਲਾਂ?
ਹਾਂ, ਕਰ ਲਾ, ਪਰ ਪਸੰਦ ਤੂੰ ਮੈਨੂੰ ਤਾਂ ਵੀ ਨਹੀਂ ਆਉਣਾ।
ਖਤਮ। ਇਹਦਾ ਮਤਲਬ ਮੈਂ ਨਹੀਂ ਸਮਝਾਂ?
ਹਾਂ, ਜਿਹੜਾ ਕੋਈ ਮਰਜ਼ੀ ਸਮਝ ਲਾ।
ਹੈਲੋ ਯਾਰ, ਸੌਰੀ, ਮੇਰੇ ਭਰਾਵਾਂ ਨੇ ਆਪਣੀ ਚੈਟ ਪੜ੍ਹ ਲਈ ਸੀ ਤੇ ਮੈਂ ਤਾਂ ਤੁਹਾਨੂੰ ਦੱਸਣ ਤੋਂ ਵੀ ਲੇਟ ਹੋ ਗਈ। ਹੁਣ ਮੈਂ ਮਸਾਂ ਬਾਹਰ ਆ ਕੇ ਤੁਹਾਨੂੰ ਫੋਨ ਕੀਤਾ। ਤੁਸੀਂ ਠੀਕ ਆ?
ਓ ਯਾਰ, ਤੂੰ ਤਾਂ ਫੋਨ ਹੀ ਬਹੁਤ ਲੇਟ ਕੀਤਾ। ਹੁਣ ਤਾਂ ਵੀਰੇ ਹੋਣੀ ਮਿਲ ਕੇ ਕਦੋਂ ਦੇ ਚਲੇ ਗਏ।
ਹਾਏ, ਸੱਚੀ?
ਹਾਂ। ਅੱਛਾ, ਮੇਰੀ ਗੱਲ ਸੁਣ, ਮੈਂ ਨਾ ਤੇਰਾ ਨੰਬਰ ਡਿਲੀਟ ਕਰਨ ਲੱਗਿਆ, ਤੂੰ ਵੀ ਕਰ ਦੇ। ਉਹ ਤੇਰੀ ਵੀ ਸਰਵਿਸ ਕਰ ਸਕਦੇ ਆ। ਹਾਂ, ਠੀਕ ਆ, ਮੈਂ ਰੱਖਦਾ ਫੋਨ।
ਜੇ ਕਿਸੇ ਨੇ ਆਪਣਾ ਦੁੱਖ ਸੁਣਾਉਣਾ ਹੋਵੇ ਤਾਂ ਮੈਨੂੰ ਸੁਣਾ ਸਕਦੇ ਆ। ਛੋਟੇ ਦੁੱਖ ਦਾ 500 ਰੁਪਈਆ, ਵੱਡੇ ਦੁੱਖ ਦਾ 1000 ਰੁਪਈਆ, ਤੇ ਜੇ ਰੋਣਾ ਆ ਇਕੱਠਿਆਂ ਨੇ ਫਿਰ 3000 ਰੁਪਈਆ। ਇਸ ਤੋਂ ਪਰੇ ਮੈਂ ਤੁਹਾਡੇ ਲਈ ਕੁਝ ਨਹੀਂ ਕਰ ਸਕਦਾ।
ਸਣੀ, ਮੈਨੂੰ ਟੈਨਸ਼ਨ ਹੋਈ ਪਈ ਆ ਯਾਰ।
ਹੁਣ ਕਾਹਦੀ ਟੈਨਸ਼ਨ ਹੋ ਗਈ? ਐਵੇਂ ਨਾ ਟੈਨਸ਼ਨ ਲਿਆ ਕਰ।
ਰਾਤ ਨੂੰ ਆਪਾਂ ਵਿਆਹ ਤੇ ਜਾਣਾ, ਮੈਂ ਕੀ ਪਾਉਂ?
ਕਲੇਸ਼ ਹੀ ਪਾਏਂਗੀ ਤੂੰ। ਆਹੋ, ਤੂੰ ਕਹਿਣਾ ਚੱਲ ਮੇਰਾ ਇਰਾਦਾ ਨਹੀਂ।
ਤੇਰਾ ਤਾਂ ਆਹੀ ਕੰਜਰਖਾਨਾ ਰਹਿੰਦਾ।
ਉਹ ਤੂੰ ਤਾਂ ਹੁਣੇ ਪਾ ਲਿਆ ਨਾ, ਉੱਥੇ ਤਾਂ ਮੇਰਾ ਜਲੂਸ ਕਢਾ ਦੇਂਗੀ।
ਟਿਕ ਜਾ।
ਇੱਥੇ ਹੀ ਕੋਈ ਖਾ ਖੂ ਲਈ ਗੋਲ ਗੱਪੇ ਜੇ।
ਮੇਰੀ ਗੱਲ ਸੁਣੀ, ਮੈਂ ਨਾ ਆਪਦਾ ਪਰਸ ਘਰੇ ਭੁੱਲ ਆਈ ਆ ਤੇ ਮੈਂ ਬਾਜ਼ਾਰ ਜਾਣਾ ਕੱਪੜੇ ਲੈਣ ਆ। ਮੈਨੂੰ ਮਾੜਾ ਜਿਹਾ 1000 ਰੁਪਇਆ ਦੇਈਂ।
ਕਰਤੀ ਨਾ ਉਹੀ ਛੋਟੀ ਗੱਲ। ਆ ਲੈ 10 ਰੁਪਏ, ਆਟੋ ਫੜ ਤੇ ਘਰੋਂ ਪਰਸ ਚੱਕ ਲਿਆ। ਕੀ ਹੋ ਗਿਆ? ਕਿਰਾਇਆ 20 ਰੁਪਏ ਲੱਗਦਾ। ਆ ਲੈ, ਆ ਵੀ ਲੈ ਲੈ। ਹੂੰ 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 ਭੱਜ ਜਾ ਛੇਤੀ ਆ ਜੀ, ਚੰਗਾ। ਦੇਖੋ ਜੀ, ਮੈਂ ਜੇ ਤੁਹਾਨੂੰ ਕੁਝ ਕਹਾਂ ਤਾਂ ਤੁਸੀਂ ਵਾਪਸ ਕਹੋਗੇ?
ਹਾਂਜੀ, ਦੱਸੋ।
I love you.
ਵਾਪਿਸ।
ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ ਸੀ।